ਉਹ ਸਾਨੂੰ ਧਮਕੀਆਂ ਦਿੰਦੇ ਪਏ ਕਿ ਹਾਂ ਆਪਾਂ- ਜੇ ਤੁਸੀਂ ਇੱਕ ਕੇਸ ਕਰਨਾ, ਇਹ ਡਬਲ ਕੇਸ ਕਰਨਾ ਤੁਹਾਡੇ ਤੇ, ਹੋਰ ਜ਼ਿਆਦਾ ਕੇਸ ਕਰਨੇ ਆ।
ਸਤਿ ਸ਼੍ਰੀ ਅਕਾਲ ਜੀ। ਪੂਰੇ ਸੋਸ਼ਲ ਮੀਡੀਆ ਤੇ ਖੁਸ਼ੀ ਅਤੇ Vivek Choudhary ਦੇ ਡਿਵੋਰਸ ਨੂੰ ਲੈ ਕੇ ਗੱਲਾਂ ਹੋ ਰਹੀਆਂ ਨੇ। ਇਸ ਵਿਚਾਲੇ khushi punjaban ਦੀ ਆਪਣੇ ਸਹੁਰਾ ਸਾਹਿਬ ਨਾਲ ਇੱਕ ਕਾਲ ਰਿਕਾਰਡਿੰਗ ਵੀ ਸਾਹਮਣੇ ਆਈ, ਜਿਸ ਦੇ ਵਿੱਚ ਉਸ ਦਾ ਫਾਦਰ ਇਨ ਲਾਅ ਉਸ ਦੇ ਨਾਲ ਬਦਤਮੀਜ਼ੀ ਕਰਦਾ ਹੋਇਆ ਦਿਖਾਈ ਦੇ ਰਿਹਾ ਸੀ। ਉੱਥੇ ਹੀ ਹੁਣ ਇੱਕ ਹੋਰ ਆਡੀਓ ਕਲਿੱਪ ਸਾਹਮਣੇ ਆਈ ਹੈ, ਜੋ ਕਿ ਸ਼ਾਇਦ khushi punjaban ਦੀ ਕਜ਼ਨ ਸਿਸਟਰ ਦੀ ਹੈ, ਜਿਸ ਦੇ ਵਿੱਚ ਉਹ ਕਹਿੰਦੀ ਹੋਈ ਦਿਖਾਈ ਦੇ ਰਹੀ ਹੈ ਕਿ Vivek Choudhary ਕਹਿ ਰਿਹਾ ਹੈ ਕਿ ਮੈਂ khushi punjaban ਨੂੰ ਕੁਝ ਨਹੀਂ ਦੇਵਾਂਗਾ, ਘਰ ਦੇ ਵਿੱਚੋਂ ਕੋਈ ਵੀ ਹਿੱਸਾ ਉਸ ਦੇ ਨਾਮ ਨਹੀਂ ਕਰਾਂਗਾ ਐਂਡ ਸ਼ਾਇਦ ਉਹ ਐਕਸ ਕੋਲ ਜਾਣਾ ਚਾਹੁੰਦਾ ਹੈ। ਇਸ ਆਡੀਓ ਕਲਿੱਪ ਦੇ ਸਾਹਮਣੇ ਆਉਣ ਤੋਂ ਬਾਅਦ ਸਾਰੇ ਹੀ Vivek Choudhary ਨੂੰ ਗਲਤ ਬੋਲ ਰਹੇ ਨੇ, ਕਿਉਂਕਿ ਪਹਿਲਾਂ ਤਾਂ ਵਿਵੇਕ ਦਾ ਫਾਦਰ ਖੁਸ਼ੀ ਦੇ ਨਾਲ ਬਦਤਮੀਜ਼ੀ ਨਾਲ ਗੱਲ ਕਰਦਾ ਹੋਇਆ ਦਿਖਾਈ ਦਿੱਤਾ, ਜਦ ਕਿ khushi punjaban ਉਸ ਨੂੰ ਡੈਡੀ ਜੀ ਡੈਡੀ ਜੀ ਕਹਿ ਕੇ ਬੁਲਾ ਰਹੀ ਸੀ। ਅਤੇ ਉੱਥੇ ਹੀ ਹੁਣ ਖੁਸ਼ੀ ਦੀ ਸਿਸਟਰ ਵੱਲੋਂ ਜੋ Vivek Choudhary ਬਾਰੇ ਦੱਸਿਆ ਗਿਆ, ਖੁਸ਼ੀ ਦੇ ਫੈਨਸ ਨੂੰ ਉਹ ਬਿਲਕੁਲ ਵੀ ਪਸੰਦ ਨਹੀਂ ਆ ਰਿਹਾ, ਕਿਉਂਕਿ khushi punjaban ਕੋਲੋਂ ਉਸ ਦਾ ਬੱਚਾ ਵੀ ਲੈ ਲਿਆ ਗਿਆ ਹੈ ਅਤੇ ਉਸ ਦੀ ਸਹੁਰਾ ਫੈਮਿਲੀ ਉਸ ਦਾ ਬੱਚਾ ਉਸ ਨੂੰ ਵਾਪਸ ਨਹੀਂ ਕਰ ਰਹੀ। ਉੱਥੇ ਹੀ ਦੂਜੇ ਪਾਸੇ Vivek Choudhary ਖੁਸ਼ੀ ਨੂੰ ਕੋਈ ਵੀ ਹਿੱਸਾ ਦੇਣ ਤੋਂ ਇਨਕਾਰ ਕਰ ਰਹੇ ਨੇ। ਵੈਲ, ਤੁਹਾਡਾ ਇਸ ਸਭ ਮਾਮਲੇ ਬਾਰੇ ਕੀ ਕਹਿਣਾ ਹੈ? ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ।